Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਜੇ। ਪਿਆਰਿਓ, ਕਲਯੁਗ ਦੇ ਵਿੱਚ ਹਰ ਇੱਕ ਸਾਧੂ ਦੀ ਪੱਗ ਤੇ ਦਾਗ ਲੱਗਣਾ ਬਾਕੀ ਹੈ, ਦਾਗ ਲੱਗੇਗਾ। ਕਿਹੜੇ ਸਾਧੂ ਕਹਿ ਗਏ ਨੇ? ਦਸਵੇਂ ਪਾਤਸ਼ਾਹ ਜੀ ਕਹਿੰਦੇ ਉਸ ਨੂੰ ਮੌਕੇ ਜ਼ਰੂਰ ਮਿਲਣਗੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਸਤਾਰ ਜਿਹੜੀ ਹੈ ਉਹ ਕੇਵਲ ਇੱਕ ਕੱਪੜਾ ਨਹੀਂ, ਉਹ ਇੱਕ ਇੱਜ਼ਤ ਹੈ ਤੇ ਇੱਕ ਜ਼ਿੰਮੇਵਾਰੀ ਹੈ। ਬਾਬਾ ਸੋਹਣ ਸਿੰਘ ਜੀ ਨੇ ਇੱਕ ਬਚਨ ਕਹੇ ਸਨ, ਉਹ ਕਹਿੰਦੇ ਆਉਣ ਵਾਲਾ ਜਿਹੜਾ ਸਮਾਂ ਹੈ, ਇਸ ਸਮੇਂ ਦੇ ਵਿੱਚ ਕਿਸੇ ਦੀ ਪੱਗ ਨਹੀਂ ਉਹ ਬਚਣੀ। ਕੋਈ ਐਸੀ ਦਸਤਾਰ ਨਹੀਂ ਹੋਏਗੀ ਜਿਹੜੀ ਮੈਲੀ ਨਾ ਹੋਵੇ, ਜਿਹਤੇ ਦਾਗ ਨਾ ਹੋਵੇ। ਇੱਥੇ ਗੱਲ ਕੀਤੀ ਗਈ ਬੜੀ ਡੂੰਘੀ ਗੱਲ ਇਹ ਹੋਈ ਕਿ ਆਖਰ ਅੱਜ ਜਿਸ ਤਰ੍ਹਾਂ ਸਮਾਂ ਚੱਲ ਰਿਹਾ ਹੈ, ਉਹ ਸਮੇਂ ਦੇ ਮੁਤਾਬਕ ਜੇ ਦੇਖਿਆ ਜਾਏ ਤਾਂ ਪਿਆਰਿਓ ਬਹੁਤ ਵੱਡਾ ਇੱਕ ਸ਼ੀਸ਼ਾ ਦਿਖਦਾ ਪਿਆ ਹੈ। ਅੱਜ ਉਹਨਾਂ ਲੋਕਾਂ ਦਾ ਕੱਚੇ ਪਿੱਲਿਆਂ ਦਾ ਫੜਿਆ ਜਾਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗਲਤ ਕੰਮ ਕਰਦਿਆਂ ਦਾ, ਉਹਨਾਂ ਤੇ ਲਾਂਛਨ ਲੱਗਣੇ, ਉਹਨਾਂ ਤੇ ਦਾਗ ਲੱਗਣੇ, ਸੱਚਾਈਆਂ ਸਾਹਮਣੇ ਆ ਜਾਣੀਆਂ, ਤੇ ਇਹ ਗੱਲ ਸਾਬਤ ਹੋ ਜਾਂਦੀ ਹੈ ਪਿਆਰਿਓ ਕਿ ਆਉਣ ਵਾਲਾ ਸਮਾਂ ਇਦੋਂ ਵੀ ਭੈੜਾ ਹੋ ਸਕਦਾ ਹੈ। ਪਿਆਰਿਓ, ਹਰ ਇੱਕ ਨੂੰ ਮੌਕਾ ਜਿਹੜਾ ਹੈ ਜ਼ਰੂਰ ਦਿੱਤਾ ਜਾਂਦਾ ਹੈ, ਪਰ ਮੌਕਾ ਜਿਹੜਾ ਨਾ ਸੰਭਾਲੇ, ਭਾਵ ਜਿਹੜਾ ਨਾ ਬੰਦਾ ਬਣੇ, ਤੇ ਉਹਦੇ ਲਈ ਸਜ਼ਾ ਤੈਅ ਹੈ। ਅੱਜ ਦਾ ਜਿਹੜਾ ਸਮਾਂ ਆ, ਉਹ ਕਿੰਨੇ ਲੋਕਾਂ ਨੇ ਜਿਹੜਾ ਹੈ ਇੱਕ ਮਜ਼ਾਕ ਬਣਾ ਲਿਆ ਅੰਮ੍ਰਿਤ ਨੂੰ, ਦਸਤਾਰ ਨੂੰ। ਜਦੋਂ ਮਰਜ਼ੀ ਜੀ ਕਰਿਆ ਦਸਤਾਰ ਸਜਾ ਲਈ, ਜਦੋਂ ਮਰਜ਼ੀ ਜੀ ਕਰਿਆ ਉਤਾਰਤੀ। ਇੱਕ ਦੂਜੇ ਦੀਆਂ ਦਸਤਾਰਾਂ ਆਪਸ ਦੇ ਵਿੱਚ ਲਾਹੀ ਜਾਂਦੇ ਨੇ, ਇੱਕ ਦੂਜੇ ਦੀਆਂ ਪੱਗਾਂ ਲਾਹ ਕੇ ਜਿਹੜੇ ਨੇ ਉਹ ਕਿਸ ਤਰ੍ਹਾਂ ਜਿਹੜੇ ਨੇ ਆਪਣਾ ਮਜ਼ਾਕ ਖੁਦ ਬਣਾਈ ਜਾਂਦੇ ਨੇ। ਕਹਿੰਦੇ ਅਸੀਂ ਫਰਾਂਸ ਦੇ ਵਿੱਚ ਪੱਗ ਆਜ਼ਾਦ ਕਰਾਉਣੀ ਆ, ਇੱਥੇ ਅਸੀਂ ਆਪਣਿਆਂ ਦੀਆਂ ਦਸਤਾਰਾਂ ਲਾਹੀ ਜਾਂਦੇ ਹਾਂ। ਪਰਸੋਂ ਚੌਥੇ ਹੋਇਆ ਨਾ, ਇੱਕ ਗਾਇਕ ਦੀ ਸਟੇਜ ਤੇ ਪੱਗ ਲਾਹ ਦਿੱਤੀ, ਦਸਤਾਰ ਲਾਹ ਦਿੱਤੀ ਹੰਕਾਰ ਦੇ ਵਿੱਚ। ਦੇਖੋ ਕਿੱਡੀ ਵੱਡੀ ਬੇਅਦਬੀ ਹੈ ਦਸਤਾਰ ਦੀ। ਦਸਤਾਰ ਦੀ ਕੋਈ ਅਹਿਮੀਅਤ ਹੀ ਨਹੀਂ ਸਮਝੀ ਜਾਂਦੀ। ਚਲੋ ਖੈਰ, ਦਸਤਾਰ ਉਹ ਗੱਲ ਕੀਤੀ ਗਈ ਹੈ ਵੀ ਜਿਹਦੀ ਇੱਜ਼ਤ ਬਚੀ ਰਹੇ ਤੇ ਪਿਆਰਿਓ ਉਹ ਵੱਖਰੀ ਗੱਲ ਹੈ, ਪਰ ਐਸਾ ਕੋਈ ਹੋਣਾ ਨਹੀਂ ਜਿਹਦੀ ਇੱਜ਼ਤ ਬਚੀ ਰਹੇ। ਹਰ ਇੱਕ ਦੀ ਪੱਗ ਤੇ ਦਾਗ ਹੋਏਗਾ, ਹਰ ਕਿਸੇ ਦੀ ਪੱਗ ਤੇ ਦਾਗ ਹੋਣਾ ਹੈ। ਤੇ ਪਿਆਰਿਓ ਇਹ ਯਾਦ ਰੱਖਿਓ ਵੀ ਪੱਗ ਤੇ ਦਾਗ ਵਾਲੇ ਬਹੁਤ ਜ਼ਿਆਦੇ ਨੇ ਅੱਜ ਕੱਲ੍ਹ ਦੇ ਸਮੇਂ 'ਚ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੌਕਾ ਦੇਵਾਂਗਾ ਤੈਨੂੰ, 7 ਮੌਕੇ ਦੇਵਾਂਗਾ, 7 ਜਨਮ ਦੇਵਾਂਗਾ ਸਿੱਖਾ, ਕਿ ਆਪਣੇ ਆਪ ਨੂੰ ਤੂੰ ਬਦਲ ਲਵੇਂ। ਅੱਜ ਬੜੇ ਅੰਮ੍ਰਿਤ ਛਕ ਕੇ ਭੰਗ ਕਰੀ ਜਾ ਰਹੇ ਨੇ ਪਿਆਰਿਓ, ਯਾਦ ਰੱਖਿਓ ਇਹ ਹੋ ਸਕਦਾ ਸਾਡਾ ਆਖਰੀ ਮੌਕਾ ਹੋਵੇ, ਇਹਨੂੰ ਪਹਿਲਾ ਜਾਂ ਹੋਰ ਨਾ ਸਮਝੀਏ। ਅੰਮ੍ਰਿਤ ਛਕ ਲਿਆ ਤੇ ਉਹਨੂੰ ਨਿਭਾਈਏ। ਕੋਈ ਐਸਾ ਬੰਦਾ ਨਹੀਂ ਜਿਹਦੀ ਪੱਗ ਤੇ ਦਾਗ ਨਾ ਹੋਵੇ। ਦਾਗ ਰਹਿਤ ਉਹ ਹੋਏਗਾ ਜਿਹੜਾ ਗੁਰੂ ਦਾ ਹੋ ਗਿਆ, ਜਿਹੜਾ ਪਾਤਸ਼ਾਹ ਦਾ ਹੋ ਗਿਆ, ਜਿਹੜਾ ਗੁਰੂ ਦੇ ਬਚਨਾਂ ਤੇ ਪੂਰਾ ਉਤਰੇਗਾ। ਮਿੱਟੀ ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਈ। ਅਸੀਂ ਗਲਤੀਆਂ ਦੇ ਪੁਤਲੇ ਜ਼ਰੂਰ ਹਾਂ। ਜੇ ਤੁਰਿਆ ਜਾਂਦਾ ਡਿੱਗ ਪਿਆ ਤੇ ਉਹ ਡਿੱਗਣ ਵਾਲੇ ਦਾ ਕਸੂਰ ਨਹੀਂ ਪਿਆਰਿਓ, ਜਿਹੜਾ ਡਿੱਗ ਕੇ ਦੁਬਾਰੇ ਉੱਠ ਕੇ ਚੱਲਿਆ ਨਾ, ਉਹਦਾ ਬਹੁਤ ਵੱਡਾ ਕਸੂਰ ਹੈ। ਤੇ ਸਾਧ ਸੰਗਤ, ਜਿਹੜਾ ਦੁਬਾਰੇ ਡਿੱਗ ਕੇ ਉੱਥੇ ਹੀ ਬਹਿ ਗਿਆ ਤੇ ਉਹਦਾ ਸਭ ਤੋਂ ਵੱਡਾ ਕਸੂਰ ਹੈ ਜਿਹੜਾ ਡਿੱਗਿਆ ਸੀ ਦੁਬਾਰੇ ਚੱਲ ਪਿਆ। ਮੰਨ ਲਓ ਜੇ ਕੋਈ ਗਲਤੀ ਹੋਈ ਹੈ, ਪੰਜ ਪਿਆਰਿਆਂ ਕੋਲ ਪੇਸ਼ ਹੋਈਏ, ਪੰਜ ਪਿਆਰੇ ਸਾਹਿਬਾਨ ਕੋਲੇ ਪੇਸ਼ ਹੋ ਕੇ ਆਪਣੀ ਗਲਤੀ ਨੂੰ ਮਨਜ਼ੂਰ ਕਰੀਏ ਤੇ ਪਿਆਰਿਓ ਅੰਮ੍ਰਿਤ ਛਕ ਕੇ ਦੁਬਾਰਾ ਫਿਰ ਉਸ ਮਾਰਗ ਤੇ ਚੱਲਣਾ ਸ਼ੁਰੂ ਕਰ ਦਈਏ। ਕੋਸ਼ਿਸ਼ ਕਰੀਏ ਦੁਬਾਰੇ ਕੋਈ ਐਸੀ ਗਲਤੀ ਨਾ ਹੋਵੇ, ਨਹੀਂ ਫਿਰ ਐਸਾ ਸਮਾਂ ਜ਼ਰੂਰ ਆਏਗਾ ਪਿਆਰਿਓ ਕਿ ਪੱਗਾਂ ਦੇ ਵਿੱਚ ਦਾਗ ਬਹੁਤ ਹੋਣਗੇ, ਜੀਵਨ ਦੇ ਵਿੱਚ ਬਹੁਤ ਸਾਰੇ ਦਾਗ ਹੋਣਗੇ ਤੇ ਸਾਧ ਸੰਗਤ ਅਸੀਂ ਉਹਨਾਂ ਦਾਗਾਂ ਨੂੰ ਜਿਹੜਾ ਹੈ ਸਾਫ਼ ਨਹੀਂ ਕਰ ਪਾਵਾਂਗੇ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਵੀ ਝੂਠੇ ਪੈ ਜਾਵਾਂਗੇ। ਕੋਸ਼ਿਸ਼ ਕਰੀਏ ਕਿ ਆਪਾਂ ਆਪਣੇ ਆਪ ਨੂੰ ਬਦਲੀਏ, ਆਪਣੇ ਆਪ ਨੂੰ ਸੁਧਾਰੀਏ, ਲੋਕਾਂ ਨੂੰ ਬਦਲਣ ਦੀ ਗਰੰਟੀ ਨਾ ਚੁੱਕੀਏ, ਆਪਣੇ ਆਪ ਦੀ ਗਰੰਟੀ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।